Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਵੱਡੇ ਲੋਕ ਦੇ ਨਾਲ, ਜੋ ਕਿ ਪ੍ਰਸਿੱਧ ਕਹਾਣੀਕਾਰ ਗੁਰਮਲਕੀਤ ਸਿੰਘ ਕਾਹਲੋਂ ਜੀ ਦੁਆਰਾ ਲਿਖੀ ਗਈ ਹੈ। ਉਮੀਦ ਕਰਦੀ ਹਾਂ ਤੁਸੀਂ ਇਹਨਾਂ ਦੀਆਂ ਬਾਕੀ ਕਹਾਣੀਆਂ ਵਾਂਗ ਇਸ ਕਹਾਣੀ ਨੂੰ ਵੀ ਬਹੁਤ ਪਸੰਦ ਕਰੋਗੇ। ਕਾਲਜ ਦੇ ਪਹਿਲੇ ਸਾਲ ਮੰਨਤ ਨੂੰ ਕਲਾਸ ਵਿੱਚ ਚੱਕਰ ਆ ਗਿਆ। ਅੱਖਾਂ ਮੂਹਰੇ ਹਨੇਰਾ ਛਾ ਗਿਆ। ਡੈਸਕ ਦੇ ਪਾਸੇ ਵਾਲੀ ਸੀਟ ਤੋਂ ਜ਼ਮੀਨ ਤੇ ਡਿੱਗਦੀ ਨੂੰ ਦੂਜੇ ਪਾਸੇ ਬੈਠੇ ਹਰਪਾਲ ਨੇ ਸੰਭਾਲ ਲਿਆ ਸੀ। ਸੱਟ ਤੋਂ ਬਚਾਉਣ ਮੌਕੇ ਹੋਈ ਜਾਣ ਪਹਿਚਾਣ ਬਾਅਦ ਵਿੱਚ ਸਾਂਝ ਦੀਆਂ ਗੰਢਾਂ ਨਾਲ ਪੱਕੀ ਹੋਣ ਲੱਗ ਪਈ ਤੇ ਸਾਲਾਂ ਦੇ ਗੇੜਿਆਂ ਨਾਲ ਹੋਰ ਗਾੜ੍ਹੀ ਹੁੰਦੀ ਗਈ। ਅਜੇ ਤਿੰਨ ਚਾਰ ਸਾਲ ਹੀ ਲੰਘੇ ਸੀ ਜਦ ਹਰਪਾਲ ਦੇ ਮਾਮਾ ਜੀ ਦੇ ਅਕਾਲ ਚਲਾਣੇ ਮੌਕੇ ਮੰਨਤ ਦੇ ਮੌਮ ਡੈਡ ਪਹਿਲਾਂ ਹੀ ਹਰਪਾਲ ਦੀ ਮੰਮੀ ਨਾਲ ਅਫਸੋਸ ਕਰਨ ਗਏ ਤੇ ਫਿਰ ਡੇਢ ਕੁ ਸੌ ਕਿਲੋਮੀਟਰ ਦੂਰ ਉਸਦੇ ਨਾਨਕੇ ਪਿੰਡ ਭੋਗ ਉੱਤੇ ਹਾਜ਼ਰੀ ਭਰਨ ਪਹੁੰਚੇ। ਬੇਸ਼ੱਕ ਪਹਿਲਾਂ ਮੰਨਤ ਨੇ ਮਾਪਿਆਂ ਨਾਲ ਇੰਜ ਦੀ ਕੋਈ ਗੱਲ ਨਹੀਂ ਸੀ ਕੀਤੀ, ਪਰ ਸਿਆਣੇ ਮਾਪੇ ਬੱਚਿਆਂ ਦੀ ਅੱਖ ਚੋਂ ਹੀ ਸਾਰਾ ਕੁਝ ਪੜ੍ਹ ਲੈਂਦੇ ਨੇ। ਮੰਨਤ ਦੀ ਮੰਮੀ ਨੇ ਬੇਸ਼ੱਕ ਕਦੇ ਖੁੱਲ੍ਹ ਕੇ ਗੱਲ ਨਹੀਂ ਸੀ ਕੀਤੀ, ਪਰ ਧੀ ਦਾ ਮਨ ਟੋਹ ਲਿਆ ਸੀ। ਮਾਪਿਆਂ ਦੀ ਸਹਿਮਤੀ ਨਾਲ ਖੁਦ ਪ੍ਰੇਮ ਵਿਆਹ ਵਿੱਚ ਬੱਝੇ ਉਸਦੇ ਮਾਪੇ ਜਵਾਨੀ ਵੇਲੇ ਇੰਜ ਦੀਆਂ ਹਰਕਤਾਂ ਦੇ ਅਹਿਸਾਸ ਤੋਂ ਜਾਣੂ ਸੀ। ਆਪਸ ਵਿੱਚ ਉਹ ਕਈ ਵਾਰ ਇਸ ਬਾਰੇ ਗੱਲ ਕਰ ਚੁੱਕੇ ਸਨ ਤੇ ਸਮਝਦੇ ਵੀ ਸਨ ਕਿ ਹਰਪਾਲ ਵਰਗਾ ਵਰ ਲੱਭਣਾ ਕਿੰਨਾ ਔਖਾ ਹੈ। ਇਸੇ ਕਰਕੇ ਉਹ ਚੁੱਪ ਸਨ ਤੇ ਵਕਤ ਆਉਣ ਤੇ ਮੌਕਾ ਸੰਭਾਲਣ ਦਾ ਮਨ ਪੱਕਾ ਕਰੀ ਬੈਠੇ ਸਨ। ਬੀਐਡ ਦੀ ਡਿਗਰੀ ਤੋਂ ਬਾਅਦ ਹਰਪਾਲ ਦੀ ਸਰਕਾਰੀ ਸਕੂਲ ਵਿੱਚ ਨੌਕਰੀ ਲੱਗੀ ਤਾਂ ਦੋਹਾਂ ਦੇ ਮਾਪਿਆਂ ਨੇ ਬੱਚਿਆਂ ਦੀ ਮਰਜ਼ੀ ਪੁਗਾਉਣ ਵਿੱਚ ਝਿਜਕ ਮਹਿਸੂਸ ਨਾ ਕੀਤੀ। ਸਮਾਜ ਵਿੱਚ ਪ੍ਰੇਮ ਵਿਆਹਾਂ ਉੱਤੇ ਉਂਗਲਾਂ ਉਠਾਉਣ ਵਾਲੇ ਸਨਕੀ ਸੁਭਾਅ ਵਾਲੇ ਲੋਕਾਂ ਦੀਆਂ ਉਹੀ ਉਂਗਲਾਂ ਜੋੜੀਆਂ ਜੱਗ ਥੋੜ੍ਹੀਆਂ ਦੀ ਉਦਾਹਰਨ ਦੇਣ ਲੱਗ ਪਈਆਂ। ਕੋਈ ਲੋੜਵੰਦ ਕਦੇ ਉਹਨਾਂ ਦੇ ਘਰੋਂ ਨਿਰਾਸ਼ ਨਹੀਂ ਸੀ ਮੁੜਿਆ। ਤੰਗੀ ਦੇ ਦਿਨਾਂ ਵਿੱਚ ਵੀ ਦੋਹੇਂ ਆਪਣੀ ਲੋੜ ਅੱਗੇ ਪਾ ਲੈਂਦੇ ਤੇ ਲੋੜਵੰਦ ਦੀ ਬਾਂਹ ਫੜਨ ਨੂੰ ਪਹਿਲ ਦਿੰਦੇ। ਕੁਝ ਸਾਲਾਂ ਵਿੱਚ ਪਹਿਲਾਂ ਬੇਟੀ ਤੇ ਫਿਰ ਬੇਟੇ ਨੇ ਉਹਨਾਂ ਦੀਆਂ ਝੋਲੀਆਂ ਨਿੱਘੀਆਂ ਕਰ ਦਿੱਤੀਆਂ। ਕੁਦਰਤ ਨੇ ਉਹਨਾਂ ਦੀ ਖਾਹਿਸ਼ ਪੂਰੀ ਕਰਨ ਤੇ ਮਿਹਨਤ ਨੂੰ ਫਲ ਲਾਉਣ ਤੋਂ ਕਦੇ ਸੰਕੋਚ ਨਹੀਂ ਸੀ ਕੀਤਾ। ਉਹਨਾਂ ਦੇ ਸਾਲਾਂ ਦੇ ਕੈਲੰਡਰ ਦਿਨਾਂ ਵਾਂਗ ਪਰਤਦੇ ਰਹੇ। ਦੋਹਾਂ ਨੂੰ ਪਤਾ ਹੀ ਨਾ ਲੱਗਾ ਕਦ ਬੱਚਿਆਂ ਨੇ ਘਰ ਦੀਆਂ ਪਰਛੱਤੀਆਂ ਟਰਾਫੀਆਂ ਨਾਲ ਭਰ ਦਿੱਤੀਆਂ। ਆਪਣੀ ਪ੍ਰਤਿਭਾ ਵਿਖਾਵੇ ਦੇ ਵੱਧ ਮੌਕਿਆਂ ਦੀ ਉਮੀਦ ਨਾਲ ਉਚੇਰੀ ਪੜ੍ਹਾਈ ਕਰਨ ਅਮਰੀਕਾ ਗਏ ਬੱਚੇ ਕੁਝ ਸਾਲਾਂ ਬਾਅਦ ਉਥੋਂ ਦੇ ਹੀ ਹੋ ਕੇ ਰਹਿ ਗਏ। ਦੋਹਾਂ ਨੇ ਜੀਵਨ ਸਾਥੀਆਂ ਦੀ ਚੋਣ ਮਾਪਿਆਂ ਉੱਤੇ ਛੱਡੀ ਹੋਈ ਸੀ।
ਮਾਪਿਆਂ ਨੇ ਰੀਝਾਂ ਪੁਗਾ ਕੇ ਰਿਸ਼ਤੇ ਕੀਤੇ ਤੇ ਬਾਅਦ ਵਿੱਚ ਦੋਹਾਂ ਦੇ ਵਿਆਹਾਂ ਮੌਕੇ ਚਾਵਾਂ ਵਿੱਚ ਕਸਰ ਨਾ ਰਹਿਣ ਦਿੱਤੀ। ਕਦੇ-ਕਦੇ ਹਰਪਾਲ ਤੇ ਮੰਨਤ ਉਹਨਾਂ ਕੋਲ ਦੋ ਚਾਰ ਮਹੀਨੇ ਰਹਿ ਆਉਂਦੇ। ਦੋਵੇਂ ਬੱਚੇ ਤੇ ਨੂੰਹ ਜਵਾਈ ਰੱਜ ਕੇ ਆਗਿਆਕਾਰ ਤੇ ਫਰਜ਼ਾਂ ਪ੍ਰਤੀ ਜ਼ਿੰਮੇਵਾਰ ਸਨ। ਉਹ ਕਦੇ ਅਜਿਹੀ ਗੱਲ ਨਾ ਕਰਦੇ ਜੋ ਮਾਪਿਆਂ ਨੂੰ ਜਰਾ ਵੀ ਬੁਰੀ ਲੱਗੇ। ਪਰ ਹਰਪਾਲ ਤੇ ਮੰਨਤ ਨੂੰ ਆਪਣੇ ਘਰ ਇੰਡੀਆ ਆ ਕੇ ਜੋ ਤਸੱਲੀ ਤੇ ਸ਼ਾਂਤੀ ਮਹਿਸੂਸ ਹੁੰਦੀ, ਉਸ ਦਾ ਅਹਿਸਾਸ ਅਮਰੀਕਾ ਤੋਂ ਚੰਗਾ ਹੁੰਦਾ। ਫਿਰ ਵੀ ਬੱਚਿਆਂ ਦੀ ਲੋੜ ਮੌਕੇ ਉਹ ਭਾਰਤ ਅਮਰੀਕਾ ਦੇ ਅਸਮਾਨ 'ਚ ਉਡਾਰੀਆਂ ਭਰਦੇ ਰਹਿੰਦੇ। ਪੰਜ ਕੁ ਸਾਲ ਪਹਿਲਾਂ ਮੰਨਤ ਦੇ ਸਦੀਵੀਂ ਵਿਛੋੜੇ ਨੇ ਹਰਪਾਲ ਨੂੰ ਧੁਰ ਮਨ ਤੋਂ ਝੰਜੋੜ ਕੇ ਰੱਖ ਦਿੱਤਾ। ਉਸ ਨੂੰ ਜਾਣਨ ਵਾਲੇ ਉਹਦੀ ਹਾਲਤ ਵੇਖ ਕੇ ਭਾਵੁਕ ਹੋਣੋਂ ਨਾ ਰਹਿ ਸਕਦੇ। ਜੀਵਨ ਸਾਥਣ ਦੇ ਸਾਥ ਛੱਡ ਜਾਣ ਤੋਂ ਬਾਅਦ ਹਰਪਾਲ ਨੂੰ ਆਪਣੇ ਘਰ ਨਾਲ ਇੰਨਾ ਮੋਹ ਜਾਗ ਆਇਆ ਕਿ ਉਸ ਦਾ ਇੱਕ ਦੋ ਦਿਨ ਉਸ ਘਰੋਂ ਬਾਹਰ ਰਹਿਣਾ ਔਖਾ ਹੋ ਜਾਂਦਾ। ਬੇਸ਼ੱਕ ਬੱਚੇ ਹਰ ਦੂਜੇ ਚੌਥੇ ਗੱਲ ਕਰਦੇ ਤੇ ਲੋੜਾਂ ਬਾਰੇ ਪੁੱਛਦੇ, ਪਰ ਹਰਪਾਲ ਲਈ ਤਾਂ ਆਪਣੀ ਪੈਨਸ਼ਨ ਖਰਚਿਆਂ ਤੋਂ ਵੱਧ ਸੀ। ਉਸ ਦੇ ਖਰਚੇ ਬੜੇ ਸੰਕੋਚਵੇਂ ਜਿਹੇ ਸਨ। ਕੋਈ ਨਸ਼ਾ ਉਸ ਦੇ ਘਰ ਦੀ ਦਹਿਲੀਜ਼ ਨਹੀਂ ਸੀ ਟੱਪਦਾ। ਸਿਹਤ ਪੱਖੋਂ ਠੀਕ-ਠਾਕ ਹੋਣ ਕਰਕੇ ਦਵਾਈਆਂ ਦੇ ਬਿੱਲ ਤੋਂ ਰਾਹਤ ਸੀ। ਉਹ ਤਾਂ ਪਹਿਲਾਂ ਵੀ ਹਵਾਈ ਟਿਕਟਾਂ ਲਈ ਬੱਚਿਆਂ ਉੱਤੇ ਬੋਝ ਨਹੀਂ ਸੀ ਪਾਉਂਦੇ ਹੁੰਦੇ। ਮੰਨਤ ਦੇ ਜਾਣ ਬਾਅਦ ਹਰਪਾਲ ਨੂੰ ਪਹਿਲੀ ਔਖਿਆਈ ਖਾਣੇ ਦੀ ਮਹਿਸੂਸ ਹੋਈ ਸੀ, ਪਰ ਛੇਤੀ ਹੀ ਹੱਲ ਹੋ ਗਈ। ਕਿਸੇ ਦੀ ਰਸੋਈ ਸੰਭਾਲਦੀ ਮਾਲਾ ਦੀ ਦੱਸ ਪਈ ਤਾਂ ਹਰਪਾਲ ਨੇ ਕੁਝ ਦਿਨ ਸੰਭਾਲ ਲਈ ਆਈ ਹੋਈ ਆਪਣੀ ਭਾਣਜੀ ਨੂੰ ਭੇਜ ਕੇ ਉਸ ਨੂੰ ਘਰੇ ਸੱਦ ਲਿਆ। ਮਾਲਾ ਨੇ ਸਾਰੇ ਕੰਮ ਸਮਝ ਲਏ ਤੇ ਉਹਨਾਂ ਦੇ ਆਧਾਰ ਤੇ ਤਨਖਾਹ ਤੈਅ ਕਰਕੇ ਸਾਲ ਦੀਆਂ ਵੀਹ ਛੁੱਟੀਆਂ ਦੀ ਸ਼ਰਤ ਮਨਵਾ ਲਈ। ਮਾਲਾ ਨੂੰ ਉੱਥੇ ਕੰਮ ਕਰਦਿਆਂ ਸਾਢੇ ਚਾਰ ਸਾਲ ਹੋ ਗਏ ਸੀ। ਉਹ ਸਾਲ ਵਿੱਚ ਵੀਹਾਂ ਦੀ ਥਾਂ ਮਸੀਂ ਚਾਰ ਪੰਜ ਛੁੱਟੀਆਂ ਕਰਦੀ, ਪਰ ਕਦੇ ਵੀ ਛੁੱਟੀਆਂ ਵਾਲੇ ਵਾਧੂ ਪੈਸੇ ਨਾ ਮੰਗੇ, ਨਾ ਕਦੇ ਇਸ ਦਾ ਅਹਿਸਾਨ ਜਤਾਇਆ। ਸਵੇਰ ਦੀ ਚਾਹ ਹਰਪਾਲ ਆਪ ਬਣਾ ਲੈਂਦਾ। ਘੰਟਾ ਕੁ ਸੈਰ ਕਰਕੇ ਮੁੜਦਾ ਤਾਂ ਤਿੰਨ ਚਾਰ ਅਖਬਾਰਾਂ ਉਸਦੇ ਮੇਲ ਬਾਕਸ ਵਿੱਚ ਪਈਆਂ ਹੁੰਦੀਆਂ। ਹਲਕੇ ਫਲ ਫਰੂਟ ਪਲੇਟ ਵਿੱਚ ਪਾ ਕੇ ਉਹ ਆਰਾਮ ਕੁਰਸੀ ਮਲਦਾ ਤੇ ਅਖਬਾਰਾਂ ਵਿੱਚ ਖੁੱਭ ਜਾਂਦਾ। ਇਸੇ ਦੌਰਾਨ ਮਾਲਾ ਆਉਂਦੀ, ਉਸ ਤੋਂ ਸਵੇਰ, ਦੁਪਹਿਰ ਤੇ ਰਾਤ ਦੇ ਖਾਣੇ ਦੀ ਪਸੰਦ ਪੁੱਛਦੀ ਤੇ ਰਸੋਈ ਵਿੱਚ ਆਪਣੇ ਕੰਮ ਲੱਗ ਜਾਂਦੀ। ਡੇਢ ਦੋ ਘੰਟਿਆਂ ਵਿੱਚ ਉਹ ਸਾਰੇ ਕੰਮ ਮੁਕਾ ਲੈਂਦੀ ਤੇ ਜਾਣ ਮੌਕੇ ਤਿਆਰ ਕੀਤੇ ਖਾਣੇ ਦੀ ਹਰ ਚੀਜ਼ ਹਰਪਾਲ ਨੂੰ ਵਿਖਾ ਕੇ ਸਮਝਾ ਜਾਂਦੀ। ਕਦੇ ਉਸ ਨੂੰ ਕਿਸੇ ਲੋੜ ਖਾਤਰ ਪੇਸ਼ਗੀ ਦੀ ਜ਼ਰੂਰਤ ਪੈਂਦੀ ਤਾਂ ਬਿਨਾਂ ਝਿਜਕ ਹਰਪਾਲ ਨੂੰ ਕਹਿ ਦਿੰਦੀ। ਹਰਪਾਲ ਥੋੜ੍ਹਾ ਸੋਚਦਾ ਤੇ ਮੰਗੀ ਹੋਈ ਰਕਮ ਮਾਲਾ ਦੇ ਹੱਥ ਰੱਖ ਦਿੰਦਾ।
ਮਾਲਾ ਜਦ ਤੋਂ ਉਸਦੇ ਘਰ ਕੰਮ ਤੇ ਆਈ ਸੀ, ਉਸ ਨੂੰ ਅੱਪਾ ਜੀ ਕਹਿ ਕੇ ਸੰਬੋਧਨ ਕਰਦੀ ਸੀ। ਸ਼ਾਇਦ ਉਸਨੇ ਪਾਪਾ ਤੋਂ ਅੱਪਾ ਬਣਾ ਲਿਆ ਸੀ ਜਾਂ ਕਿਸੇ ਪ੍ਰਤੀ ਅਪਣੱਤ ਜਤਾਉਣ ਕਾਰਨ ਜੁੜ ਗਿਆ। ਇਸ ਬਾਰੇ ਹਰਪਾਲ ਨੇ ਕਦੇ ਨਹੀਂ ਸੀ ਸੋਚਿਆ। ਉਸ ਨੂੰ ਪਤਾ ਸੀ ਕਿ ਬੋਲੀ ਚਾਹੇ ਕੋਈ ਵੀ ਹੋਵੇ, ਉਸ ਦੇ ਉਚਾਰਨ ਵਿੱਚ ਹਰ ਬਾਰਾਂ ਕੋਹ ਬਾਅਦ ਫਰਕ ਆ ਜਾਂਦਾ ਹੈ। ਸਮਾਂ ਆਪਣੀ ਚਾਲੇ ਚੱਲੀ ਜਾ ਰਿਹਾ ਸੀ। ਕਦੇ ਅਮਰੀਕਾ ਤੋਂ ਬੱਚੇ ਛੁੱਟੀਆਂ ਕੱਟਣ ਆ ਜਾਂਦੇ ਤਾਂ ਬੇਸ਼ੱਕ ਮਾਲਾ ਘਰ ਦੀ ਸਫਾਈ ਵਗੈਰਾ ਤੇ ਹੋਰ ਕੰਮ ਕਰਦੀ, ਪਰ ਰਸੋਈ ਚੋਂ ਉਸ ਦੀ ਛੁੱਟੀ ਹੋ ਜਾਂਦੀ। ਫਿਰ ਵੀ ਹਰਪਾਲ ਨੇ ਉਸ ਦੀ ਤਨਖਾਹ ਨੂੰ ਕੱਟ ਲਾਉਣ ਬਾਰੇ ਕਦੇ ਨਾ ਸੋਚਿਆ। ਉਂਝ ਉਹਨਾਂ ਦਿਨਾਂ ਵਿੱਚ ਮਾਲਾ ਕੰਮ ਪੱਖੋਂ ਵੀ ਕਸਰ ਨਹੀਂ ਸੀ ਰਹਿਣ ਦਿੰਦੀ। ਰਸੋਈ ਵਾਲਾ ਸਮਾਂ ਉਹ ਸਫਾਈਆਂ ਤੇ ਹੋਰ ਕੰਮਾਂ ਉੱਤੇ ਲਾ ਦਿੰਦੀ। ਘਰ ਨੂੰ ਚਮਕਾ ਕੇ ਰੱਖਣਾ ਆਪਣਾ ਫਰਜ਼ ਸਮਝਦੀ। ਇੰਜ ਸਾਲ ਚੜ੍ਹਦੇ ਤੇ ਲੰਘਦੇ ਰਹੇ। ਸਾਰਾ ਕੁਝ ਠੀਕ-ਠਾਕ ਚੱਲਦਾ ਰਿਹਾ। ਬੱਚੇ ਆਉਂਦੇ ਤੇ ਮਹੀਨਾ ਦੋ ਮਹੀਨੇ ਰਹਿ ਕੇ ਵਾਪਸ ਅਮਰੀਕਾ ਚਲੇ ਜਾਂਦੇ। ਉਹਨਾਂ ਦੇ ਆਇਆਂ ਹਰਪਾਲ ਕਾਫੀ ਰੁੱਝਿਆ ਰਹਿੰਦਾ, ਪਰ ਉਸ ਨੂੰ ਇਸ ਰੁਝੇਵੇਂ ਚੋਂ ਵੱਖਰੀ ਤਰ੍ਹਾਂ ਦੀ ਤਸੱਲੀ ਮਹਿਸੂਸ ਹੁੰਦੀ। ਬੱਚਿਆਂ ਦੇ ਕੰਮ ਕਰਦਿਆਂ ਉਸ ਨੂੰ ਖੁਸ਼ੀ ਹੁੰਦੀ। ਮੰਨਤ ਦੀ ਬਰਸੀ ਆਉਂਦੀ, ਹਰਪਾਲ ਕੁਝ ਦਿਨ ਪਹਿਲਾਂ ਤੋਂ ਤਿਆਰੀਆਂ ਆਰੰਭ ਦਿੰਦਾ। ਮੰਨਤ ਦਾ ਜਨਮ ਦਿਨ ਆਉਂਦਾ ਤਾਂ ਹਰ ਵਾਰ ਉਹ ਕਲੋਨੀ ਵਾਲੇ ਸਕੂਲ ਜਾ ਕੇ ਬੱਚਿਆਂ ਨੂੰ ਮਿਠਾਈਆਂ ਵੰਡ ਕੇ ਆਉਂਦਾ। ਹਰ ਸਾਲ ਉਹ ਵਿਹਲੀਆਂ ਥਾਵਾਂ ਉੱਤੇ ਮੰਨਤ ਦੀ ਯਾਦ ਹੇਠ ਛਾਂਦਾਰ ਰੁੱਖਾਂ ਦੇ ਪੰਜ ਬੂਟੇ ਲਾਉਂਦਾ, ਉਹਨਾਂ ਦੇ ਗਿਰਦ ਜੰਗਲੇ ਲਵਾ ਦਿੰਦਾ ਤੇ ਵੱਡੇ ਹੋਣ ਤੱਕ ਪਾਣੀ ਪਵਾਉਣ ਦੇ ਪ੍ਰਬੰਧ ਕਰਾਉਂਦਾ। ਜੰਗਲੇ ਤੇ ਲਿਖਿਆ ਮੰਨਤ ਸ਼ਬਦ ਰੁੱਖਾਂ ਦੀ ਸੰਭਾਲ ਦੇ ਰਾਸ ਆਉਂਦਾ। ਮੰਨਤ ਬਾਰੇ ਲੋਕਾਂ ਦੇ ਮਨਾਂ ਵਿੱਚ ਵੱਖਰੀ ਤਰ੍ਹਾਂ ਦਾ ਪ੍ਰਭਾਵ ਹੋਣ ਕਾਰਨ ਉਹ ਜੰਗਲੇ ਨੂੰ ਨਾ ਛੇੜਦੇ। ਕਈ ਤਾਂ ਉਹਨਾਂ ਰੁੱਖਾਂ ਵੱਲ ਹੱਥ ਜੋੜ ਕੇ ਲੰਘਦੇ। ਥੋੜ੍ਹੇ ਸਾਲਾਂ ਵਿੱਚ ਕਲੋਨੀ ਵਿਚਲੇ ਛਾਂਦਾਰ ਰੁੱਖਾਂ ਦੀ ਗਿਣਤੀ ਕਾਫੀ ਹੋ ਗਈ ਸੀ। ਅਸੂਲੀ ਤੇ ਸੱਚਾ ਸੁੱਚਾ ਇਨਸਾਨ ਹੋਣ ਕਰਕੇ ਬਹੁਤੇ ਲੋਕਾਂ ਨਾਲ ਹਰਪਾਲ ਸਿੰਘ ਦੀ ਦੋਸਤੀ ਲੰਮਾ ਸਮਾਂ ਨਹੀਂ ਸੀ ਨਿਭਦੀ। ਉਹ ਫਜ਼ੂਲ ਦੀਆਂ ਗੱਲਾਂ ਵਿੱਚ ਵਿਸ਼ਵਾਸ ਨਹੀਂ ਸੀ ਕਰਦਾ। ਉਸ ਦੀ ਦੋਸਤ ਸੂਚੀ ਵਿੱਚ ਬਹੁਤੀ ਦੇਰ ਉਹੀ ਟਿਕੇ ਰਹਿੰਦੇ ਜੋ ਸਾਰਥਕ ਗੱਲਾਂ ਕਰਨ ਤੇ ਕਿਸੇ ਦੀ ਬੁਰਾਈ ਦੀ ਥਾਂ ਚੰਗਾਈ ਬਾਰੇ ਸੋਚਣ ਵਾਲੇ ਹੁੰਦੇ। ਉਸ ਦਾ ਬਹੁਤਾ ਧਿਆਨ ਨਵੀਆਂ ਤੇ ਰੌਚਕ ਜਾਣਕਾਰੀਆਂ ਵੱਲ ਰਹਿੰਦਾ। ਸਿਆਸਤਦਾਨਾਂ ਨੂੰ ਉਹ ਅਕਸਰ ਧੋਖੇਬਾਜ਼ ਕਹਿੰਦਾ। ਸੁਹਿਰਦ ਦੋਸਤਾਂ ਚੋਂ ਅਕਸਰ ਕੋਈ ਨਾ ਕੋਈ ਉਸ ਦੇ ਘਰ ਆਇਆ ਰਹਿੰਦਾ ਤੇ ਘੰਟਿਆਂ ਬੱਧੀ ਮਹਿਫਲ ਸਜਦੀ। ਸਾਰੇ ਦੋਸਤ ਹਰਪਾਲ ਸਿੰਘ ਦਾ ਰੱਜ ਕੇ ਸਨਮਾਨ ਕਰਦੇ। ਗੁਣਾਂ ਪੱਖੋਂ ਉਹ ਸਾਰੇ ਸਨਮਾਨਾਂ ਦਾ ਹੱਕਦਾਰ ਵੀ ਸੀ।
ਇੱਕ ਦਿਨ ਮਾਲਾ ਆਮ ਤੋਂ ਥੋੜ੍ਹੀ ਦੇਰ ਨਾਲ ਆਈ। ਸਾਰਾ ਕੰਮ ਉਸਨੇ ਤੇਜ਼ੀ ਨਾਲ ਮੁਕਾ ਲਿਆ। ਉਸਨੇ ਬ੍ਰੇਕਫਾਸਟ ਪਰੋਸਿਆ ਤੇ ਆਵਾਜ਼ ਲਾਈ, "ਅੱਪਾ ਜੀ, ਬ੍ਰੇਕਫਾਸਟ ਲਗਾ ਦਿਆ ਹੈ, अखबार छोड़ो और इधर बैठकर नाश्ता कर लो, नहीं तो ठंडा हो जाएगा।" ਹਰਪਾਲ ਨੇ ਅਖਬਾਰਾਂ ਦੀਆਂ ਤਹਿਆਂ ਲਾਈਆਂ ਤੇ ਮੇਜ਼ ਉੱਤੇ ਟਿਕਾ ਕੇ ਉੱਪਰ ਪੇਪਰ ਵੇਟ ਰੱਖ ਦਿੱਤਾ। ਖਾਣੇ ਵਾਲੇ ਟੇਬਲ ਤੇ ਬੈਠ ਉਸਨੇ ਦੋ ਪਰੌਂਠੇ ਆਪਣੀ ਪਲੇਟ ਵਿੱਚ ਰੱਖ ਲਏ। ਪਰੌਂਠਿਆਂ ਨਾਲ ਖਾਸਾ ਦਹੀਂ ਛਕਣ ਵਾਲੀ ਉਸਦੀ ਆਦਤ ਦਾ ਮਾਲਾ ਨੂੰ ਪਤਾ ਸੀ। ਵੱਡਾ ਕੌਲਾ ਭਰਿਆ ਹੋਇਆ ਸੀ। ਕਾਲੀ ਮਿਰਚ, ਨਮਕ ਤੇ ਨਿੰਬੂ ਦਾ ਅਚਾਰ ਕੋਲ ਪਿਆ ਸੀ। ਉਸਨੇ ਭਾਫ ਛੱਡਦੇ ਉੱਪਰਲੇ ਪਰੌਂਠੇ ਨੂੰ ਠੰਡਾ ਕਰਨ ਲਈ ਅੱਧ ਤੱਕ ਦੋਫਾੜ ਕੀਤਾ। ਵੱਖਰੀ ਤਰ੍ਹਾਂ ਦੀ ਖੁਸ਼ਬੂ ਨੇ ਉਸ ਨੂੰ ਨਸ਼ਿਆ ਦਿੱਤਾ। ਹਰਪਾਲ ਨੂੰ ਵੀਹ ਤੀਹ ਸਾਲ ਪਹਿਲਾਂ ਵਾਲੇ ਦਿਨ ਯਾਦ ਆ ਗਏ। ਮੰਨਤ ਦੇ ਹੱਥਾਂ ਦੇ ਬਣਾਏ ਆਲੂ ਗੋਭੀ ਵਾਲੇ ਪਰੌਂਠਿਆਂ ਦੀ ਖੁਸ਼ਬੋਈ ਉਸਦੇ ਨੱਕ ਨੂੰ ਚੜ੍ਹ ਗਈ। ਆਨੰਦਿਤ ਅਵਸਥਾ ਕਾਰਨ ਉਸ ਦੀਆਂ ਅੱਖਾਂ ਬਦੋ-ਬਦੀ ਮੀਟੀਆਂ ਗਈਆਂ। ਦੁਫਾੜ ਕੀਤਾ ਪਰੌਂਠਾ ਠੰਡਾ ਹੋ ਗਿਆ। ਪਿਛਲੇ ਕਮਰਿਆਂ ਦੀ ਝਾੜ-ਪੂੰਝ ਕਰਕੇ ਆਈ ਮਾਲਾ ਦਾ ਧਿਆਨ ਅੱਪਾ ਜੀ ਵੱਲ ਗਿਆ ਤਾਂ ਉਹ ਹੈਰਾਨ ਹੋਈ। ਪਹਿਲਾਂ ਤਾਂ ਉਸ ਨੂੰ ਸਮਝ ਹੀ ਨਾ ਆਇਆ ਕਿ ਸਰਦਾਰ ਜੀ ਨੂੰ ਕੀ ਹੋ ਗਿਆ ਹੈ। ਉਸਨੇ ਆਵਾਜ਼ ਮਾਰਨ ਦੀ ਥਾਂ ਰਸੋਈ ਚੋਂ ਵੱਡਾ ਸਾਰਾ ਕੌਲਾ ਲਿਆ ਕੇ ਹੇਠਾਂ ਸੁੱਟਿਆ। ਟੰਨ ਦੀ ਤਿੱਖੀ ਆਵਾਜ਼ ਨੇ ਮਾਸਟਰ ਜੀ ਨੂੰ ਆਨੰਦਿਤ ਨੀਂਦ ਚੋਂ ਜਗਾਇਆ। ਹੱਥ ਗਰਾਈਆਂ ਤੋੜਨ ਲੱਗ ਪਏ। ਦਹੀਂ ਪਹਿਲਾਂ ਤੋਂ ਵੱਧ ਸਵਾਦੀ ਲੱਗ ਰਿਹਾ ਸੀ। ਆਲੂ ਵਾਲੇ ਪਰੌਂਠਿਆਂ ਚੋਂ ਉਸ ਨੂੰ ਪਨੀਰ ਤੇ ਮੂਲੀਆਂ ਦਾ ਸਵਾਦ ਵੀ ਆ ਰਿਹਾ ਸੀ। ਉਹ ਹਰ ਬੁਰਕੀ ਨੂੰ ਚਿੱਥ-ਚਿੱਥ ਕੇ ਖਾਣ ਲੱਗਾ ਤਾਂ ਕਿ ਉਹਨਾਂ ਚੋਂ ਆ ਰਹੇ ਸਵਾਦ ਨੂੰ ਦੇਰ ਤੱਕ ਮਾਣਿਆ ਜਾ ਸਕੇ। ਉਸ ਨੂੰ ਅੱਜ ਕੀਤੇ ਜਾਣ ਵਾਲੇ ਸਾਰੇ ਕੰਮ ਭੁੱਲ ਗਏ ਸਨ। ਮਾਲਾ ਨੂੰ ਪਤਾ ਸੀ ਕਿ ਸਰਦਾਰ ਜੀ ਦਾ ਪੇਟ ਦੋ ਪਰੌਂਠਿਆਂ ਨਾਲ ਭਰ ਜਾਂਦਾ, ਪਰ ਉਹ ਹਮੇਸ਼ਾ ਇੱਕ ਪਰੌਂਠਾ ਜਾਂ ਫੁਲਕਾ ਵੱਧ ਬਣਾਉਂਦੀ। ਉਹ ਅਜੇ ਸੋਚ ਹੀ ਰਹੀ ਸੀ ਕਿ ਦੋ ਪਰੌਂਠੇ ਖਤਮ ਕਰਦਿਆਂ ਅੱਪਾ ਜੀ ਨੇ ਪੰਦਰਾਂ ਵੀਹ ਮਿੰਟ ਕਿਉਂ ਲਾ ਦਿੱਤੇ। ਤਦੇ ਆਵਾਜ਼ ਆਈ, "ਮਾਲਾ, ਹੋਰ ਪਰੌਂਠਾ ਹੈ ਕੋਈ?" "ले आई जी, एक और बना हुआ है। कहते हो तो और बना दूं?" ਮਾਲਾ ਨੇ ਹੋਰ ਬਣਾਉਣ ਬਾਰੇ ਕਹਿ ਤਾਂ ਦਿੱਤਾ, ਪਰ ਬਾਅਦ ਵਿੱਚ ਸੋਚਿਆ ਕਿ ਹੋਰ ਬਣਾਉਣ ਲਈ ਤਾਂ ਆਲੂ ਫਿਰ ਤੋਂ ਉਬਾਲਣੇ ਪੈਣੇ ਸਨ। "नहीं माला, एक ही काफी है। ये भी स्वाद की वजह से खा रहा हूं, नहीं तो पेट तो भर गया है।" ਮਾਲਾ ਆਪਣੇ ਕੰਮ ਨਿਪਟਾ ਕੇ ਜਾਣ ਤੋਂ ਪਹਿਲਾਂ ਵਾਰ-ਵਾਰ ਮਾਸਟਰ ਜੀ ਵੱਲ ਵੇਖ ਰਹੀ ਸੀ। ਲੱਗਦਾ ਸੀ ਕਿ ਉਹ ਕੁਝ ਕਹਿਣਾ ਚਾਹੁੰਦੀ ਹੋਵੇ, ਪਰ ਕਹਿਣ ਲਈ ਉਹ ਚੰਗਾ ਮੌਕਾ ਵੇਖ ਰਹੀ ਸੀ।
ਮਾਸਟਰ ਜੀ ਨੇ ਵੀ ਨੋਟ ਕਰ ਲਿਆ ਕਿ ਸਾਰੇ ਕੰਮ ਤਾਂ ਮਾਲਾ ਨੇ ਨਿਪਟਾ ਲਏ ਹਨ, ਪਰ ਸ਼ਾਇਦ ਉਸ ਨੂੰ ਅੱਜ ਹੋਰ ਕਿਸੇ ਦੇ ਘਰ ਦੀ ਦੇਰੀ ਦਾ ਖਿਆਲ ਨਹੀਂ ਸੀ ਸਤਾ ਰਿਹਾ। ਉਸਨੇ ਆਪ ਹੀ ਪੁੱਛ ਲਿਆ, ਮਾਲਾ, क्या दोपहर के काम वालों के घर देर नहीं हो रही? क्या वह कहीं गए हुए हैं? नहीं अप्पा जी, बाहर तो नहीं गए हुए, घर पर ही हैं। पर मैं आपसे एक बात करना चाह रही थी। उसी बात के बारे में मैं सोच रही थी, करूं या छोड़ दूं। ਮਾਲਾ ਦੀ ਗੱਲ ਨੇ ਮਾਸਟਰ ਜੀ ਦੇ ਮਨ ਦੀਆਂ ਤਰੰਗਾਂ ਥਰਕਾ ਦਿੱਤੀਆਂ। ਕਈ ਤਰ੍ਹਾਂ ਦੇ ਸਵਾਲ ਉਸ ਦੇ ਦਿਮਾਗ ਵਿੱਚ ਚੱਕਰ ਕੱਟਣ ਲੱਗੇ। ਉਸ ਦੇ ਮਨ ਵਿੱਚ ਕੁਝ ਉਹ ਚਿੰਤਾਵਾਂ ਵੀ ਉੱਭਰੀਆਂ ਜੋ ਕਦੇ ਉਸ ਦੀ ਸੋਚ ਵਿੱਚ ਤਾਂ ਦੂਰ ਦੀ ਗੱਲ, ਕਦੇ ਸੁਪਨੇ ਵਿੱਚ ਵੀ ਨਹੀਂ ਸੀ ਆਈਆਂ। ਫਿਰ ਵੀ ਹੌਸਲਾ ਜਿਹਾ ਕਰਕੇ ਉਸਨੇ ਆਪ ਹੀ ਪੁੱਛ ਲਿਆ, ਹਾਂ ਮਾਲਾ, ਜਿਹੜੀ ਗੱਲ ਤੇਰੇ ਮਨ ਵਿੱਚ ਹੈ ਉਹ ਦੱਸ ਦੇ। ਜੇਕਰ ਤੇਰੇ ਘਰ ਦੀ ਕੋਈ ਪ੍ਰੋਬਲਮ ਹੈ ਤਾਂ ਵੀ ਦੱਸ ਸਕਦੀ ਹੈ। ਮੇਰੇ ਤੋਂ ਜੋ ਹੋ ਸਕਿਆ ਤੈਨੂੰ ਉਸ ਦੇ ਹੱਲ ਬਾਰੇ ਦੱਸ ਦਿਆਂਗਾ। अप्पा जी, मैं समझती हूँ अभी पिछले महीने आपके बच्चों के आने से आपका काफ़ी खर्चा हो गया होगा। पैसा भी पेड़ों को थोड़ी लगता है, इसीलिए झिझक रही थी। पर और कहूँ भी तो किससे कहूँ, एक आप ही तो हैं जो वक्त पे काम आते हो। मेरे को बीस हजार रुपए की सख्त ज़रूरत है और चाहिए भी कल को। आप ब्याज ले लेना, मैं एक साल में दो किश्तों में वापस कर दूंगी। बहुत सोच समझकर आपको गुहार लगाई है। ਮਾਲਾ ਦੇ ਸਵਾਲ ਨੇ ਮਾਸਟਰ ਜੀ ਨੂੰ ਸੋਚੀਂ ਪਾ ਦਿੱਤਾ। ਉਹ ਕਾਫੀ ਦੇਰ ਸੋਚਦਾ ਰਿਹਾ। ਵੱਡੀ ਰਕਮ ਤੇ ਉਹ ਵੀ ਘਰੇਲੂ ਕੰਮ ਵਾਲੀ ਉਸ ਔਰਤ ਨੂੰ ਜਿਸ ਦੇ ਅੱਗੇ ਪਿੱਛੇ ਬਾਰੇ ਬਹੁਤਾ ਪਤਾ ਨਹੀਂ। ਉਸਨੇ ਕਿੰਨੇ ਸਾਰੇ ਸਵਾਲ ਆਪਣੇ ਆਪ ਨੂੰ ਕਰ ਲਏ। ਆਖਰ ਉਸਨੇ ਕੱਲ੍ਹ ਤੱਕ ਇੰਤਜ਼ਾਮ ਕਰਨ ਦਾ ਲਾਰਾ ਲਾ ਕੇ ਮਾਲਾ ਨੂੰ ਤੋਰ ਦਿੱਤਾ, ਪਰ ਸਵਾਲਾਂ ਦੇ ਜਵਾਬ ਬਾਰੇ ਆਪਣੇ ਮਨ ਨਾਲ ਬਹਿਸ ਕਰਨ ਲੱਗ ਪਿਆ। ਉਹ ਅਜੇ ਮਾਲਾ ਦੀ ਸਖਤ ਲੋੜ ਬਾਰੇ ਸੋਚ ਕੇ ਮਦਦ ਵਾਲਾ ਪਲੜਾ ਭਾਰੀ ਕਰਨ ਹੀ ਲੱਗਦਾ ਸੀ ਕਿ ਦੋ ਮਹੀਨੇ ਪਹਿਲਾਂ ਉਸ ਵੱਲੋਂ ਪਾਲਾ ਸਿੰਘ ਨੂੰ ਇਸ ਦੇ ਉਲਟ ਦਿੱਤੀ ਸਲਾਹ ਯਾਦ ਆ ਜਾਂਦੀ। ਉਹ ਮਾਲਾ ਨੂੰ ਪਿਛਲੇ ਸਾਲਾਂ ਵਿੱਚ ਦਿੱਤੀ ਮਦਦ ਬਾਰੇ ਸੋਚਦਾ, ਪਰ ਉਸਨੇ ਕਦੇ ਦੋ ਤਿੰਨ ਹਜ਼ਾਰ ਤੋਂ ਵੱਧ ਲਏ ਨਹੀਂ ਸੀ। ਹਰ ਵਾਰ ਉਹ ਮਿੱਥੇ ਸਮੇਂ ਤੇ ਰਕਮ ਮੋੜ ਦਿੰਦੀ ਰਹੀ। ਇਸ ਵਾਰ ਉਸ ਨੂੰ ਮਾਲਾ ਦੀ ਨੀਅਤ ਸੋਚਣ ਲਈ ਓਨਾ ਮਜਬੂਰ ਨਹੀਂ ਸੀ ਕਰ ਰਹੀ, ਜਿੰਨਾ ਉਹ ਵੱਡੀ ਰਕਮ ਤੇ ਉਹ ਵੀ ਬਿਨਾਂ ਕਾਰਨ ਦੱਸੇ ਬਾਰੇ ਸੋਚ ਰਿਹਾ ਸੀ। ਮਾਲਾ ਦੇ ਪੁੱਤ ਧੀਆਂ ਇੰਨੇ ਵੱਡੇ ਨਹੀਂ ਸੀ ਕਿ ਉਸਨੇ ਉਹਨਾਂ ਦਾ ਕੋਈ ਕਾਰਜ ਕਰਨਾ ਹੋਵੇ।
ਅੱਧੀ ਰਾਤ ਤੱਕ ਮਾਸਟਰ ਜੀ ਦੇ ਦਿਮਾਗ ਵਿੱਚ ਕਈ ਤਰ੍ਹਾਂ ਦੇ ਸਵਾਲਾਂ ਦੇ ਘੋੜੇ ਦੌੜਦੇ ਰਹੇ, ਪਰ ਉਹ ਕਿਸੇ ਨਤੀਜੇ ਤੇ ਨਹੀਂ ਸੀ ਪਹੁੰਚਿਆ ਕਿ ਨੀਂਦ ਨੇ ਆ ਕੇ ਬੁੱਕਲ ਵਿੱਚ ਸਮੇਟ ਲਿਆ। ਰਾਤ ਨੂੰ ਦੇਰ ਨਾਲ ਸੌਣ ਕਾਰਨ ਮਾਸਟਰ ਜੀ ਦੀ ਜਾਗ ਥੋੜਾ ਦੇਰੀ ਨਾਲ ਖੁੱਲੀ। ਸੂਰਜ ਥੋੜਾ ਉੱਪਰ ਆਇਆ ਹੋਣ ਕਰਕੇ ਉਹ ਸੈਰ ਜਾਣ ਤੋਂ ਘੋਲ ਕਰ ਗਏ ਤੇ ਰਸੋਈ 'ਚ ਜਾ ਕੇ ਚਾਹ ਦਾ ਪਾਣੀ ਰੱਖ ਦਿੱਤਾ। ਮਾਲਾ ਦੇ ਕੱਲ੍ਹ ਵਾਲੇ ਸਵਾਲ ਦਾ ਭਾਰ ਮਨ ਤੋਂ ਲਾਹੁਣ ਲਈ ਮਾਸਟਰ ਜੀ ਨੇ ਰੋਜ਼ ਵਾਂਗ ਚਾਹ ਨੂੰ ਗਾੜ੍ਹੀ ਕਰਨ ਲਈ ਪੱਤੀ ਦੇ ਇੱਕ ਚਮਚੇ ਦੀ ਥਾਂ ਡੇਢ ਤੋਂ ਵੀ ਵੱਧ ਉਲੱਦ ਦਿੱਤਾ ਤੇ ਦੁੱਧ ਵੀ ਆਮ ਤੋਂ ਜ਼ਿਆਦਾ ਪਾਇਆ। ਉਸ ਨੂੰ ਯਾਦ ਆਇਆ, ਉਸ ਦੀ ਦਾਦੀ ਜੀ ਇਹੋ ਜਿਹੀ ਚਾਹ ਨੂੰ ਕਾਨੇ ਗੱਡਵੀਂ ਕਿਹਾ ਕਰਦੇ ਸੀ। ਦਾਦੀ ਨੂੰ ਯਾਦ ਕਰਕੇ ਮਾਸਟਰ ਜੀ ਨੂੰ ਕਈ ਕੁਝ ਯਾਦ ਆਉਣ ਲੱਗਾ। ਦਾਦੀ ਦੀਆਂ ਕਈ ਨਸੀਹਤਾਂ ਉਹਨਾਂ ਨੂੰ ਯਾਦ ਆਈਆਂ। ਚਾਹ ਦੀਆਂ ਚੁਸਕੀਆਂ 'ਚੋਂ ਉਹਨਾਂ ਨੂੰ ਵੱਖਰਾ ਜਿਹਾ ਆਨੰਦ ਮਹਿਸੂਸ ਹੋਣ ਲੱਗ ਪਿਆ। ਥੋੜੀ ਦੇਰ ਲਈ ਮਾਸਟਰ ਜੀ ਦੇ ਮਨ 'ਚੋਂ ਮਾਲਾ ਵਾਲੀ ਮੰਗ ਵਿਸਰ ਗਈ। ਚਾਹ ਪੀਂਦੇ ਹੋਏ ਉਹਨਾਂ ਖਿੜਕੀ ਦੇ ਸ਼ੀਸ਼ੇ 'ਚੋਂ ਬਾਹਰਲੇ ਗੇਟ ਦੇ ਉੱਪਰ ਦੀ ਅਖਬਾਰਾਂ ਦਾ ਬੰਡਲ ਡਿੱਗਦਾ ਵੇਖ ਲਿਆ। ਕੱਪ ਖਾਲੀ ਕਰਕੇ ਉਹ ਬੰਡਲ ਚੁੱਕ ਲਿਆਈ ਤੇ ਉਹਨਾਂ ਨੂੰ ਪਤਾ ਹੀ ਨਾ ਲੱਗਾ ਕਦ ਘੜੀ ਦੀਆਂ ਘੰਟੀਆਂ ਵਾਲੀ ਸੂਈ ਨੇ ਟਿਕ ਟਿਕ ਕਰਦਿਆਂ ਇੱਕ ਛੜੱਪਾ ਮਾਰ ਲਿਆ ਸੀ। ਤਦੇ ਗੇਟ ਵਾਲੀ ਘੰਟੀ ਨੇ ਕਿਸੇ ਦੇ ਆਉਣ ਬਾਰੇ ਸੁਚੇਤ ਕਰਦਿਆਂ ਉਸ ਦੀ ਸੁਰਤ ਭੰਗ ਕੀਤੀ। ਦਰਵਾਜ਼ੇ ਮੂਹਰੇ ਮਾਲਾ ਖੜੀ ਸੀ। ਮਾਲਾ ਨੂੰ ਵੇਖ ਕੇ ਮਾਸਟਰ ਜੀ ਨੂੰ ਆਪਣੇ ਆਪ ਹੀ ਲੱਗਿਆ ਕਿ ਉਸ ਨੂੰ ਪਹਿਲਾਂ ਤੋਂ ਕਾਫੀ ਵੱਖਰਾ ਮਹਿਸੂਸ ਹੋ ਰਿਹਾ ਸੀ। ਫਿਰ ਵੀ ਉਹ ਮਾਲਾ ਨੂੰ ਸੁੱਖ ਸਾਂਦ ਤੇ ਬੱਚਿਆਂ ਦੇ ਹਾਲਚਾਲ ਬਾਰੇ ਪੁੱਛਣ ਤੋਂ ਨਾ ਉੱਕੇ। ਆਉਂਦੇ ਸਾਰ ਮਾਲਾ ਤਾਂ ਰਸੋਈ ਵਿੱਚ ਕੰਮ ਲੱਗ ਗਈ, ਪਰ ਅਖਬਾਰਾਂ ਸਾਂਭ ਕੇ ਪਾਸੇ ਰੱਖਦਿਆਂ ਮਾਸਟਰ ਜੀ ਦੇ ਚੇਤਿਆਂ ਚੋਂ ਉਹ ਸਾਰੇ ਲੋਕ ਵਾਰੀ-ਵਾਰੀ ਆਉਣ ਲੱਗ ਪਏ ਜਿਨ੍ਹਾਂ ਨੇ ਇਸੇ ਤਰ੍ਹਾਂ ਉਸ ਤੋਂ ਰਕਮਾਂ ਉਧਾਰ ਲਈਆਂ ਸੀ। ਪੈਂਦੀ ਸੱਟੇ ਚੇਤੇ ਚੋਂ ਉਸ ਦੇ ਮਾਮੇ ਦਾ ਪੁੱਤ ਉੱਭਰਿਆ। ਉਸ ਦੀ ਧੀ ਦੇ ਵਿਆਹ ਤੇ ਮੁੰਡੇ ਵਾਲਿਆਂ ਮੌਕੇ ਤੇ ਆ ਕੇ ਬੁਲਟ ਮੰਗ ਲਿਆ ਸੀ। ਉਸ ਦੀ ਲੋੜ ਸਮਝ ਕੇ ਮਾਸਟਰ ਜੀ ਨੇ ਨਾਂਹ ਬਾਰੇ ਸੋਚਿਆ ਹੀ ਨਹੀਂ ਸੀ। ਘੰਟਿਆਂ ਵਿੱਚ ਬੁਲਟ ਬਲਵਿੰਦਰ ਦੇ ਘਰ ਖੜਾ ਸੀ ਤੇ ਅਗਲੇ ਦਿਨ ਉਸ ਦੀਆਂ ਚਾਬੀਆਂ ਮਾਸਟਰ ਹੋਰਾਂ ਦੇ ਹੱਥੋਂ ਦਵਾਈਆਂ ਗਈਆਂ। ਪਰ ਅਗਲੀ ਫਸਲ ਤੇ ਮੋੜਨ ਦੀ ਥਾਂ ਚਾਰ ਸਾਲ ਲੰਘਾ ਕੇ ਆਖਰ ਗੱਲ ਮੁਕਾ ਦਿੱਤੀ ਕਿ ਉਹ ਤੇ ਤੁਸੀਂ ਆਪਣੀ ਮਰਜ਼ੀ ਨਾਲ ਦਿੱਤਾ ਸੀ, ਤਾਂ ਹੀ ਤਾਂ ਚਾਬੀ ਤੁਸੀਂ ਆਪ ਫੜਾਈ ਸੀ। ਮਾਸਟਰ ਜੀ ਨੂੰ ਉਹਨਾਂ ਪੈਸੇ ਮਰਨ ਦਾ ਦੁੱਖ ਨਹੀਂ ਸੀ ਸਤਾਉਂਦਾ ਜਿੰਨਾ ਰਿਸ਼ਤਾ ਟੁੱਟ ਜਾਣ ਦਾ ਝੋਰਾ ਸੀ।
ਬਲਵਿੰਦਰ ਦਾ ਚਿਹਰਾ ਫਿੱਕਾ ਪੈਂਦਿਆਂ ਹੀ ਉਸ ਦੇ ਮੂਹਰੇ ਅਜੀਤ ਸਿੰਘ ਆਣ ਖਲੋਇਆ। ਬਚਪਨ ਤੋਂ ਦੋਹਾਂ ਦੀ ਸਾਂਝ ਸੀ। ਸਕੂਲ ਕਾਲਜ ਇਕੱਠਿਆਂ ਹੀ ਪਾਸ ਕੀਤੇ ਸੀ। ਮੁੰਡੇ ਨੇ ਆਈਲੈਟਸ ਤਾਂ ਪਾਸ ਕਰ ਲਈ ਸੀ, ਪਰ ਉਸਦੇ ਕੈਨੇਡਾ ਵੀਜ਼ੇ ਵਾਲੀ ਫਾਈਲ ਲਾਉਣ ਲਈ ਅਜੀਤ ਸਿੰਘ ਤੋਂ ਲੱਖਾਂ ਦੀ ਕਾਲਜ ਫੀਸ ਦਾ ਪ੍ਰਬੰਧ ਨਹੀਂ ਸੀ ਹੋ ਰਿਹਾ। ਅਜੀਤ ਨੂੰ ਪਤਾ ਸੀ ਕਿ ਮਾਸਟਰ ਜੀ ਕੋਲ ਇੰਨੀ ਕੁ ਗੁੰਜਾਇਸ਼ ਤਾਂ ਹੋਵੇਗੀ, ਪਰ ਉਹ ਮੰਗ ਕਰਨ ਤੋਂ ਝਿਜਕ ਜਾਂਦਾ। ਇੱਕ ਦਿਨ ਮਾਸਟਰ ਜੀ ਨੇ ਹੀ ਉਸ ਦਾ ਮਨ ਫਰੋਲਦਿਆਂ ਉਸ ਦੀ ਲੋੜ ਸਮਝ ਕੇ ਆਪਣੀ ਐਫ ਡੀ ਤੁੜਵਾ ਕੇ ਅੱਧੇ ਕੁ ਪੈਸੇ ਦੇਣ ਬਾਰੇ ਕਹਿਤਾ ਸੀ। ਉਸ ਵੇਲੇ ਤਾਂ ਅਜੀਤ ਸਿੰਘ ਨੇ ਐਫ ਡੀ ਵਾਲੀ ਵਿਆਜ ਦਰ ਤੇ ਰਕਮ ਮੋੜਨ ਦਾ ਭਰੋਸਾ ਦਿੱਤਾ ਸੀ, ਪਰ ਕੈਨੇਡਾ ਪਹੁੰਚ ਕੇ ਮੁੰਡੇ ਦੇ ਭੈੜੀ ਸੰਗਤ ਵਿੱਚ ਪੈਣ ਕਰਕੇ ਉਹ ਕੁਝ ਭੇਜਣ ਦੀ ਥਾਂ ਅਜੀਤ ਤੋਂ ਹੀ ਮੰਗਵਾਉਣ ਲੱਗ ਪਿਆ ਸੀ। ਫਿਰ ਅਜੀਤ ਨੇ ਮੋੜਨੇ ਕਿੱਥੋਂ ਸੀ? ਤੇ ਆਖਰ ਬਲਵਿੰਦਰ ਵਾਂਗ ਹੀ ਉਹ ਵੀ ਮਾਸਟਰ ਜੀ ਨੂੰ ਵੇਖ ਕੇ ਪਾਸਾ ਵੱਟਣ ਲੱਗ ਪਿਆ ਸੀ। ਇੰਜ ਦੇ ਕਈ ਹੋਰ ਲੋਕਾਂ ਦੇ ਸੀਨ ਮਾਸਟਰ ਜੀ ਦੀਆਂ ਅੱਖਾਂ ਮੂਹਰਿਓਂ ਲੰਘ ਰਹੇ ਸਨ, ਜਿਨ੍ਹਾਂ ਦੀ ਮਦਦ ਕਰਨੀ ਉਸ ਨੂੰ ਮਹਿੰਗੀ ਪੈ ਗਈ ਸੀ। ਪੁਰਾਣੀਆਂ ਯਾਦਾਂ ਵਿੱਚ ਉਲਝੇ ਮਾਸਟਰ ਜੀ ਨੂੰ ਮਾਲਾ ਦੀ ਮੰਗ ਵੀ ਉਂਝ ਦੀ ਹੀ ਲੱਗ ਰਹੀ ਸੀ। ਪੈਸੇ ਲੈ ਕੇ ਮਾਲਾ ਕੰਮ ਛੱਡ ਗਈ ਤਾਂ ਹੋਰ ਕੰਮ ਵਾਲੀ ਕਿੱਥੋਂ ਲੱਭੂੰ ਦੇ ਸਵਾਲ ਉਸ ਦੇ ਮਨ ਵਿੱਚ ਘੁੰਮਣ ਲੱਗ ਪਏ ਸਨ। ਕਾਫੀ ਦੇਰ ਇਸੇ ਬਾਰੇ ਸੋਚਦਿਆਂ ਉਸਨੇ ਨਾ ਕਰਨ ਦਾ ਫੈਸਲਾ ਤਾਂ ਕਰ ਲਿਆ, ਪਰ ਉਸਦੇ ਮਨ ਚੋਂ ਅਜੇ ਵੀ ਸਵਾਲ ਉੱਠ ਰਿਹਾ ਸੀ ਕਿ ਮਾਲਾ ਉਹਨਾਂ ਪਹਿਲਿਆਂ ਵਰਗੀ ਨਹੀਂ ਹੋ ਸਕਦੀ। ਉਧਰ ਮਾਲਾ ਨੇ ਕੰਮ ਮੁਕਾ ਲਿਆ ਸੀ ਤੇ ਇੱਧਰ ਮਾਸਟਰ ਜੀ ਨੇ ਨਾ ਦਾ ਬਹਾਨਾ ਸੋਚ ਲਿਆ ਸੀ। अप्पा जी, कल मैंने आपको एक प्रॉब्लम बताई थी बीस हजार उधार के लिए। ओहो माला, मैंने आपको बताया था कि बैंक जाकर पता करूंगा, पर इस महीने मेरी पेंशन ही जमा ही नहीं हुई खाते में। ये सरकार भी ना बस ऐसे ही काम चला रही है। आज पांच तारीख हो गई, पता नहीं कब जमा हो, उसके बाद ही निकाल सकता हूं ना। ਮਾਸਟਰ ਜੀ ਨੇ ਸੋਚਿਆ ਹੋਇਆ ਜਵਾਬ ਮਾਲਾ ਨੂੰ ਕਹਿ ਸੁਣਾਇਆ। अच्छा अप्पा जी, कोई बात नहीं, मैं किसी और जगह ट्राई कर लूंगी, करना तो पड़ेगा, ਜ਼ਰੂਰਤ ਹੀ ਐਸੀ ਹੈ। ਤੇ ਬਿਨਾਂ ਕੋਈ ਨਿਹੋਰਾ ਜਾਂ ਨਾ ਦਾ ਉਲਾਂਭਾ ਦਿੱਤੇ ਕੱਲ੍ਹ ਨੂੰ ਥੋੜ੍ਹੀ ਦੇਰ ਨਾਲ ਆਉਣ ਬਾਰੇ ਕਹਿ ਕੇ ਮਾਲਾ ਚਲੇ ਗਈ। ਇੱਕ ਵਾਰ ਫਿਰ ਮਾਸਟਰ ਜੀ ਦਾ ਜੀ ਕੀਤਾ ਕਿ ਉਹ ਜ਼ਰੂਰਤ ਬਾਰੇ ਪੁੱਛੇ, ਪਰ ਤਦ ਤੱਕ ਮਾਲਾ ਦਰਵਾਜ਼ਾ ਢੋਅ ਕੇ ਰਾਹੇ ਪੈ ਚੁੱਕੀ ਸੀ।
ਅਗਲੇ ਦਿਨ ਮਾਲਾ ਡੇਢ ਕੁ ਘੰਟਾ ਦੇਰੀ ਨਾਲ ਆਈ। ਝਾੜੂ ਪੋਚਾ ਕਰਦਿਆਂ ਮਾਸਟਰ ਜੀ ਨੇ ਵੇਖਿਆ, ਮਾਲਾ ਦੇ ਕੰਨਾਂ ਦੀਆਂ ਵਾਲੀਆਂ, ਸੱਜੇ ਹੱਥ ਦੀ ਉਂਗਲੀ ਵਿਚਲੀ ਨਗ ਵਾਲੀ ਮੁੰਦਰੀ ਤੇ ਕੋਕਾ ਸਾਰੇ ਗਾਇਬ ਸਨ। ਬੈਠੇ-ਬੈਠੇ ਉਸਨੇ ਸੋਚਿਆ, ਕਿਸੇ ਨੇ ਰਾਹ ਜਾਂਦਿਆਂ ਲੁੱਟ ਤਾਂ ਨਹੀਂ ਲਏ? ਉਸ ਨੂੰ ਅਖਬਾਰ 'ਚੋਂ ਪੜ੍ਹੀਆਂ ਖਬਰਾਂ ਯਾਦ ਆਈਆਂ। ਕਿਸੇ ਨਸ਼ੇੜੀ ਵੱਲੋਂ ਆਪਣੀ ਮਾਂ ਦੇ ਕੰਨਾਂ 'ਚੋਂ ਵਾਲੀਆਂ ਖਿੱਚਣ ਦੀ ਖਬਰ ਉਸਨੇ ਸਵੇਰੇ ਹੀ ਪੜ੍ਹੀ ਸੀ। ਉਸ ਤੋਂ ਰਹਿ ਨਾ ਹੋਇਆ, ਆਖਰ ਪੁੱਛ ਹੀ ਲਿਆ, माला, मैं देख रहा हूं आपके कान, नाक और हाथ में आज कुछ भी नहीं, कहाँ गए ये गहने? क्या बताऊं अप्पा जी, आपकी पेंशन ना आने के कारण मुझे सुनार के पास जाना पड़ा और ये तीनों गहने के बदले बीस हजार मिले। गहने तो फिर भी बन जाएंगे, पर वो काम हो गया, मेरे मन को शांति मिल गई। ਮਾਸਟਰ ਜੀ ਨੂੰ ਉਸ ਕੰਮ ਬਾਰੇ ਪੁੱਛਣ ਦਾ ਮੌਕਾ ਮਿਲ ਗਿਆ। ਮਾਲਾ ਨੇ ਦੱਸਿਆ ਕਿ ਇੱਕ ਵਾਰ ਉਸ ਦੀ ਬੇਟੀ ਬਿਮਾਰ ਹੋਈ ਸੀ ਤਾਂ ਹਸਪਤਾਲ 'ਚੋਂ ਛੁੱਟੀ ਕਰਾਉਣ ਲਈ ਉਸ ਦੀ ਸਹੇਲੀ ਨੇ ਉਸ ਨੂੰ ਦਸ ਹਜ਼ਾਰ ਉਧਾਰ ਦੇ ਕੇ ਮਦਦ ਕੀਤੀ ਸੀ, ਜੋ ਉਸਨੇ ਛੇ ਮਹੀਨਿਆਂ ਵਿੱਚ ਵਾਪਸ ਕਰ ਦਿੱਤੇ ਸੀ। ਕੁਝ ਦਿਨ ਪਹਿਲਾਂ ਉਸੇ ਸਹੇਲੀ ਦੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਸ ਕੋਲ ਹਸਪਤਾਲ ਦੇ ਇਲਾਜ ਦਾ ਖਰਚਾ ਦੇਣ ਲਈ ਵੀਹ ਹਜ਼ਾਰ ਘਟਦੇ ਸਨ, ਉਸ ਕਰਕੇ ਮੰਗੇ ਸੀ ਤੇ ਜਦ ਕਿਤੋਂ ਉਧਾਰੇ ਨਾ ਮਿਲੇ ਤਾਂ ਗਹਿਣੇ ਵੇਚ ਦਿੱਤੇ। ਮਾਲਾ ਨੇ ਵੇਖਿਆ, ਮਾਸਟਰ ਜੀ ਨੇ ਸੱਜਾ ਹੱਥ ਕੱਸ ਕੇ ਆਪਣੇ ਮੱਥੇ ਤੇ ਮਾਰਿਆ। ਉਹ ਅੰਦਰ ਗਏ, ਅਲਮਾਰੀ ਖੋਲ੍ਹੀ, ਅਨੁਮਾਨ ਲਾਇਆ, ਲਾਕਰ ਵਿੱਚ ਵੀਹ ਹਜ਼ਾਰ ਤੋਂ ਥੋੜ੍ਹੇ ਵੱਧ ਪਏ ਸਨ। ਨੋਟਾਂ ਉੱਤੇ ਰਬੜ ਪਾ ਕੇ ਜੇਬ ਵਿੱਚ ਪਾਏ ਤੇ ਬੂਟ ਪਾਉਂਦਿਆਂ ਬੋਲੇ, ਮਾਲਾ, ਸਾਰੇ ਕੰਮ छोड़ो और अभी मेरे साथ चलो। कहाँ जाना है अप्पा जी? क्या हुआ? आप इतने घबरा क्यों गए मेरी बात सुनकर? नहीं माला, रसोई बंद करो और मेरे स्कूटर के पीछे बैठो और उस सुनार की दुकान बताओ कहाँ है। ਮਾਸਟਰ ਜੀ ਨੂੰ ਭੁੱਲ ਗਿਆ ਕਿ ਕੰਮਵਾਲੀ ਨੂੰ ਉਸਦੇ ਸਕੂਟਰ ਪਿੱਛੇ ਬੈਠਿਆਂ ਵੇਖ ਕੇ ਲੋਕ ਕੀ ਸੋਚਣਗੇ। ਜਿਊਲਰ ਸ਼ਾਪ 'ਚ ਵੜਦਿਆਂ ਹੀ ਮਾਸਟਰ ਜੀ ਨੇ ਮਾਲਾ ਨੂੰ ਸਿਰਹਾਣੇ ਦੀ ਢੋਅ ਲਾ ਕੇ ਬੈਠੇ ਮਾਲਕ ਦੇ ਮੂਹਰੇ ਕਰਕੇ ਪੁੱਛਿਆ ਕਿ ਉਹ ਇਸ ਨੂੰ ਪਹਿਚਾਣਦਾ ਹੈ। ਸੁਨਿਆਰਾ ਪਹਿਲਾਂ ਤਾਂ ਥੋੜ੍ਹਾ ਘਬਰਾਇਆ ਕਿ ਸ਼ਾਇਦ ਔਰਤ ਚੋਰੀ ਕੀਤੇ ਗਹਿਣੇ ਵੇਚ ਗਈ ਹੋਵੇ, ਪਰ ਮਾਸਟਰ ਜੀ ਵੱਲੋਂ ਦੱਸੀ ਸਾਰੀ ਕਹਾਣੀ ਤੋਂ ਬਾਅਦ ਉਹ ਮੰਨ ਗਿਆ ਕਿ ਉਸ ਦੇ ਗਹਿਣੇ ਉਸ ਕੋਲ ਅਜੇ ਵੀ ਉਵੇਂ ਹੀ ਪਏ ਹਨ ਤੇ ਉਸ ਨੂੰ ਵਾਪਸ ਕਰਨ ਵਿੱਚ ਬਹੁਤਾ ਇਤਰਾਜ਼ ਨਹੀਂ। ਮਾਸਟਰ ਜੀ ਨੇ ਸੁਨਾਰ ਦਾ ਮਨ ਟੋਹ ਕੇ ਉਸ ਵਿੱਚ ਦੋ ਹਜ਼ਾਰ ਜੋੜ ਕੇ ਬਾਈ ਹਜ਼ਾਰ ਉਸ ਦੇ ਹੱਥ ਉੱਤੇ ਰੱਖੇ, ਪਰ ਮਾਸਟਰ ਜੀ ਦੀਆਂ ਗੱਲਾਂ ਸੁਨਿਆਰੇ ਦੇ ਲੋਭੀ ਮਨ ਉੱਤੇ ਕਾਟ ਕਰ ਗਈਆਂ ਸੀ।
ਉਸਨੇ ਵੀਹ ਹਜ਼ਾਰ ਰੱਖ ਕੇ ਬਾਕੀ ਮੋੜ ਦਿੱਤੇ ਤੇ ਲੋਹੇ ਦੀ ਆਦਮ ਕੱਦ ਮੋਟੀ ਸਾਰੀ ਤਿਜੋਰੀ ਨੂੰ ਲੰਮੀਆਂ-ਲੰਮੀਆਂ ਚਾਬੀਆਂ ਨਾਲ ਖੋਲ੍ਹ ਕੇ ਉਸਦੇ ਹੇਠੋਂ ਗਹਿਣਿਆਂ ਵਾਲੀ ਪੋਟਲੀ ਕੱਢ ਕੇ ਮਾਲਾ ਦੇ ਹੱਥ ਫੜਾਈ ਤੇ ਚੈੱਕ ਕਰਨ ਲਈ ਕਿਹਾ। ਮਾਲਾ ਨੇ ਸਿਰ ਹਿਲਾ ਕੇ ਸਾਰਾ ਕੁਝ ਠੀਕ ਹੋਣ ਦੀ ਹਾਮੀ ਭਰੀ। ਘਰ ਆ ਕੇ ਮਾਸਟਰ ਜੀ ਨੂੰ ਆਪਣੇ ਮਨ ਤੋਂ ਕੋਈ ਵੱਡਾ ਭਾਰ ਲਹਿ ਗਿਆ ਹੋਣ ਵਾਂਗ ਮਹਿਸੂਸ ਹੋਣ ਲੱਗਾ। ਉਸ ਨੂੰ ਯਾਦ ਆਇਆ, ਇੱਕ ਵਾਰ ਉਹ ਕਿਸੇ ਚੋਣ ਕਮੇਟੀ ਵਿੱਚ ਬੈਠਾ ਹੋਰ ਮੈਂਬਰਾਂ ਵਾਂਗ ਉਮੀਦਵਾਰਾਂ ਤੋਂ ਸਵਾਲ ਪੁੱਛ ਰਿਹਾ ਸੀ। ਇੱਕ ਮੈਂਬਰ ਨੇ ਉਮੀਦਵਾਰ ਨੂੰ ਸਵਾਲ ਕੀਤਾ ਸੀ, ਛੋਟੇ ਤੇ ਵੱਡੇ ਲੋਕਾਂ ਦੀ ਪਹਿਚਾਣ ਕਿਹੜੀ ਗੱਲ ਤੋਂ ਕੀਤੀ ਜਾਂਦੀ ਹੈ? ਤਾਂ ਬਹੁਤਿਆਂ ਨੇ ਕਿਹਾ ਸੀ ਕਿ ਛੋਟੇ ਵੱਡੇ ਲੋਕ ਪੜ੍ਹਾਈ, ਪੈਸੇ ਤੇ ਕੰਮਾਂ ਤੋਂ ਪਹਿਚਾਣੇ ਜਾਂਦੇ ਹਨ। ਪਰ ਅੱਜ ਉਸ ਨੂੰ ਸਮਝ ਆਇਆ ਕਿ ਉਹ ਪੈਮਾਨਾ ਤਾਂ ਮੂਲੋਂ ਗਲਤ ਹੈ। ਵੱਡੇ ਛੋਟੇ ਲੋਕਾਂ ਦੀ ਪਹਿਚਾਣ ਤਾਂ ਉਹਨਾਂ ਦੇ ਮਨਾਂ ਤੋਂ ਹੁੰਦੀ ਹੈ। ਉਹ ਆਪਣੇ ਆਪ ਨੂੰ ਮਾਲਾ ਦੇ ਵਿਹਾਰਕ ਕੱਦ ਬੁੱਤ ਮੂਹਰੇ ਬੌਣਾ ਮਹਿਸੂਸ ਕਰ ਰਿਹਾ ਸੀ। ਉਹ ਮਾਲਾ ਜਿਸ ਨੂੰ ਸਹੇਲੀ ਦੇ ਅਹਿਸਾਨ ਮੂਹਰੇ ਆਪਣੇ ਗਹਿਣਿਆਂ ਦੀ ਕੋਈ ਕੀਮਤ ਨਹੀਂ ਲੱਗੀ। ਮਾਸਟਰ ਹਰਪਾਲ ਸਿੰਘ ਨੂੰ ਅੱਜ ਜਿਸ ਦੀ ਕੋਠੀ ਦਾਣੇ ਉਸ ਦੇ ਕਮਲੇ ਵੀ ਸਿਆਣੇ ਵਾਲੀ ਕਹਾਵਤ ਝੂਠੀ ਲੱਗ ਰਹੀ ਸੀ। ਸੋ ਇਹ ਸੀ ਸਰਦਾਰ ਗੁਰਮਲਕੀਤ ਸਿੰਘ ਕਾਹਲੋਂ ਜੀ ਦੀ ਸੰਡੇ ਸਪੈਸ਼ਲ ਸਟੋਰੀ। ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਤੁਹਾਡਾ ਮਾਲਾ ਦੇ ਵਿਹਾਰ ਬਾਰੇ ਕੀ ਕਹਿਣਾ ਹੈ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਇਸੇ ਤਰ੍ਹਾਂ ਸੁਣਦੇ ਰਹੋ। ਸੁਣਨ ਲਈ ਧੰਨਵਾਦ।